ਜੀ ਮਿੱਤਰੋ, ਕਿਵੇਂ ਹੋ? ਠੀਕ ਹੋ ਸਾਰੇ? ਆਪਾਂ ਪਹੁੰਚ ਚੁੱਕੇ ਹਾਂ ਜੀ ਧਨੌਲੇ ਦੀ ਬੱਕਰੇ ਤੇ ਬੱਕਰੀਆਂ ਦੀ ਮੰਡੀ ਦੇ ਵਿੱਚ। ਇਹ ਮੰਡੀ ਜੀ ਹਰ ਬੁੱਧਵਾਰ ਨੂੰ ਛੰਨਾ ਰੋਡ ਤੇ ਲੱਗਦੀ ਹੈ ਬਾਈ ਜੀ। ਤੇ ਇਸ ਮੰਡੀ ਦੇ ਵਿੱਚ ਬਹੁਤ ਜ਼ਿਆਦੇ ਬੱਕਰੇ ਤੇ ਬੱਕਰੀਆਂ ਆਉਂਦੀਆਂ ਨੇ ਬਾਈ ਜੀ। ਤੇ ਅੱਜ ਤੁਹਾਨੂੰ ਦਿਖਾਵਾਂਗੇ ਜੀ ਇੱਕ ਬੱਕਰੀ ਦਾ ਸੌਦਾ ਤੇ ਇੱਕ ਬੱਕਰੇ ਦਾ ਸੌਦਾ। ਤੁਸੀਂ ਵੀਡੀਓ ਨੂੰ ਬਾਈ ਐਂਡ ਤੱਕ ਲਾਜ਼ਮੀ ਦੇਖਿਓ ਬਾਈ ਜੀ। ਆਪਣਾ YouTube channel ਆ ਬਾਈ ਜੀ JATT LIFE ਛਿਹੱਤਰ, ਉਹਨੂੰ ਬਾਈ ਜੀ ਸਬਸਕ੍ਰਾਈਬ ਲਾਜ਼ਮੀ ਕਰਨਾ ਤੇ ਬਾਈ ਜੀ ਕਮੈਂਟ ਲਾਈਕ ਵੀ ਕਰਨਾ। ਤੇ ਬਾਈ ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਫਿਰ ਆਪਣਾ ਫੋਨ ਨੰਬਰ ਆ ਜੀ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ ਤੇ ਕਾਲ ਕਰਿਓ ਜੀ। ਤੇ ਆਜੋ ਜੀ, ਦੇਖੋ ਵੀਡੀਓ ਧਨੌਲੇ ਦੀ ਬੱਕਰੀ ਮੰਡੀ ਦੀ। ਆਜੋ ਜੀ ਫਿਰ ਮੰਡੀ ਦੇ ਵਿੱਚ ਦੇਖੋ ਜੀ ਵੀਡੀਓ। ਮਿੱਤਰੋ, ਧਨੌਲਾ ਬੱਕਰੀ ਮੰਡੀ ਦੇ ਵਿੱਚ ਪਹੁੰਚ ਚੁੱਕੇ ਹਾਂ ਆਪਾਂ। ਦੇਖ ਸਕਦੇ ਹੋ ਮੰਡੀ ਬਾਈ ਜੀ, ਦਿਨ ਬੁੱਧਵਾਰ।
ਉਹ ਦੰਦ ਹੈਗੇ ਨੇ।
ਦੇਖ ਸਕਦੇ ਹੋ ਛੰਨਾ ਰੋਡ ਧਨੌਲਾ ਜੀ।
ਕੀਦੇ ਪੁੱਛਦਾ, ਉਹ ਉਹਨਾਂ ਬਾਈਆਂ ਦੇ ਹੈਗੇ ਨੇ, ਉਹ ਦੇਖ ਸਾਹਮਣੇ।
ਉਹ ਬੱਕਰੀ ਦੇ ਪੁੱਛਦਾ ਹੈ।
ਹੱਥ ਉਹਨਾਂ ਕਰੀ ਕਰੀ ਜਾਂਦਾ।
ਸਤਾਰਾਂ ਹਜ਼ਾਰ ਲਾਤਾ, ਸਤਾਰਾਂ ਹਜ਼ਾਰ।
ਸਤਾਰਾਂ
ਕਿਉਂ ਓਏ?
ਪੁੱਛ ਲਾ।
ਸਾਰਿਆਂ ਬੱਕਰੀ ਦੇਣੀ ਹੈ।
ਫੇਰ ਤੇਰੀ ਚਾਰ ਲਾ।
ਹੱਥ ਛੱਡ ਮਾੜਾ ਜਿਹਾ, ਹੱਥ ਪੋਲਾ ਕਰ।
ਕਰ ਕਰਾਂ
ਕਹਿ ਕਾਇਮ ਰਹੀ ਓਏ।
ਕਾਇਮ।
ਚਾ ਅਠਾਰਾਂ ਹਜ਼ਾਰ ਦੀ ਹੋ ਗਈ ਆ, ਪਰਾਂ ਹੋ ਗੱਲ
ਚੱਕ ਅਠਾਰਾਂ ਹਜ਼ਾਰ,
ਨਹੀਂ ਜੀ ਨਹੀਂ,
ਹੋ ਗਈ ਪੰਜ ਹਜ਼ਾਰ ਦੀ।
ਅਠਾਰਾਂ ਹਜ਼ਾਰ, ਅਠਾਰਾਂ ਹਜ਼ਾਰ।
ਨਾ ਨਹੀਂ, ਬੱਕਰੀ ਹੁੰਦੀ ਦੇ ਦਿੰਦੇ ਆਪਾਂ, ਦੇ ਦਿੰਦੇ ਦੇ ਦਿੰਦੇ।
ਲੈ ਹੁਣ ਤੂੰ ਜਾਂਦਾ ਬੰਦਾ ਹੁਣ ਮੰਨ ਲੈ, ਮੰਨ ਲੈ, ਬੱਕਰੀ ਵਧੀਆ ਦੇਖ ਰਹੀ ਆ ਹੁਣ, ਵਧੀਆ ਦੇਖ ਰਹੀ ਆ ਬੱਕਰੀ।
ਨਹੀਂ ਨਹੀਂ ਦੇ ਨਹੀਂ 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 ਜੀ ਨਹੀਂ
ਹੋ ਕੀ ਕਹਿੰਦਾ ਹੁਣ ਤੂੰ?
ਨਾ ਨਾ ਬਾਈ ਤੁਹਾਨੂੰ ਯਾਰ ਤੈਨੂੰ
ਕੀ ਕਿਆ ਕਰਦਾ ਹੈ?
ਝਾਕ ਵੱਧ ਕਰਦਾ ਬਾਈ। ਦੇਖੀ ਜਾਂਦੀ ਆ ਕੀ ਬਣਦਾ ਜੀ ਧਨੌਲਾ ਮੰਡੀ ਦੇ ਵਿੱਚ, ਬੱਕਰੀ ਮੰਡੀ ਧਨੌਲਾ। ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਵੀਡੀਓ ਸ਼ੇਅਰ ਕਰ ਦਿਓ। YouTube channel Jatt life ਛਿਹੱਤਰ ਨੂੰ ਸਬਸਕ੍ਰਾਈਬ ਕਰ ਦਿਓ ਜੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜੀ।
ਦੇ ਦਿੰਦਾ। ਚੱਲ ਠੀਕ ਹੈ, ਰਹਿਣ ਦੇ ਫਿਰ। ਚੌਵੀ ਦੀ ਲੈ ਲਓ ਬਸ, ਬਸ ਹੁਣ ਨਹੀਂ ਮੈਂ ਦਿੰਦਾ ਇਦੋਂ ਬਾਅਦ। ਚੌਵੀ ਦੀ ਨਾ, ਚੌਵੀ ਦੀ ਨਾ।
ਜਵਾਬ ਹੈ ਕੌਣ ਹੈ?
ਸੌ ਤਾਂ ਕਾਹਦੀ ਹੁੰਦੀ ਆ ਸੌਦਿਆਂ ਚ ਕਾਹਦੀ ਸੌ?
ਉਰੇ ਆ, ਉਰੇ ਆ।
ਉਹ ਫਾਇਦਾ ਕੀ? ਤੁਸੀਂ ਇੱਕ ਵਾਰੀ ਜੀ ਕਹਿ ਦਿਓ ਯਾਰ ਵੀਰੇ ਪੈਸੇ ਦੇ ਦਿਓ ਜਿਹੜੇ ਦੇਣੇ ਆ, ਮੇਰੇ ਜਵਾਕ ਨਿੱਕੇ ਨਿੱਕੇ ਆ, ਕਿਉਂ ਤੁਸੀਂ ਉਹ ਕਰਦੇ ਹੋ?
ਠੀਕ ਹੈ ਗੱਲ,
ਉਹ ਬੰਦੇ ਦੀ ਵੀਡੀਓ ਲੈਣੀ ਆ, ਉਹ ਬੰਦੇ ਦੀ।
ਲੈ ਫੜ, ਸਾਢੇ ਅਠਾਰਾਂ ਦੀ ਬੱਕਰੀ ਦੇ,
ਕੋਈ ਨਾ ਲਵਾਂਗੇ ਜੀ।
ਹਾਂ, ਉਹ ਪਰੇ ਪਰੇ ਫਿਰਦਾ।
ਸਾਢੇ ਅਠਾਰਾਂ ਦੀ ਦੇ।
ਕਿ ਨਾ ਨਹੀਂ, ਹੁਣ ਮਿੱਠੂ ਬਾਈ ਮੈਂ ਦੇ ਦਿੰਦਾ, ਸੌ ਲੱਗੇ।
ਠੀਕ ਹੈ, ਮੋੜ ਤੇ ਇਹਦੀ ਗੱਲ ਤਾਂ ਲਿਆ ਫੇਰ ਛੱਡ ਪਰਾਂ, ਰਹਿਣ ਦੇ ਯਾਰ।
ਉਹ ਨਹੀਂ, ਉਹ ਭਰਾਵਾ ਨਹੀਂ, ਭਰਾਵਾ ਨਹੀਂ, ਰਹਿਣ ਦੇ, ਰਹਿਣ
ਆ ਖਾਣ ਜਾ ਕੇ ਖੜ ਜਾ, ਖਾਣ ਜਾ ਕੇ
ਸਾਢੇ ਅਠਾਰਾਂ
ਰਹਿਣ ਦੇ, ਰਹਿਣ ਦੇ, ਰਹਿਣ ਦੇ।
ਉਹ ਖੜ ਜਾ।
ਉਹ ਤਾਂ ਚੁੰਗੀ ਵੀ ਆ ਪੱਠ, ਪੱਠ ਚੁੰਗੀ ਜਾਂਦੀ ਆ। ਉਹਦਾ ਲੈ ਮੈਂ ਤੇਰੇ ਸਾਹਮਣੇ ਹੋਰ ਚੰਗਾ ਦਿੰਦਾ।
ਉਹ ਉਰੇ ਆ।
ਬੱਕਰੀ ਆ, ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਬਹੁਤ ਵਧੀਆ ਬੱਕਰੀ ਆ ਜੀ।
ਆਹ ਬਾਈ ਦੀ ਬੱਕਰੀ ਹੈ।
ਉਹ ਦੱਸ ਦੇਣੀ ਕਿੰਨੀ ਆ ਬੱਕਰੀ, ਤੂੰ ਮੇਰੇ ਨਾਲ ਉਹਦਾ ਗੱਲ ਕਰ ਯਾਰ।
ਲਓ ਜੀ,
ਉਹ ਬਾਈ ਮਿੱਠੂ, ਦੇ ਦੋ ਹੁਣ ਪੈਸੇ ਜਿੰਨੇ ਦੀ ਹੈਗੀ ਆ, ਦੇ ਦੋ।
ਕਰ ਦੋ ਵੀਡੀਓ ਸ਼ੇਅਰ।
ਹੂੰ।
ਕੀ ਕਰਾਂ ਤੈਨੂੰ ਮੈਂ ਹੁਣ ਯਾਰ, ਹੁਣ ਤੂੰ ਲੱਕ-
ਕਈ ਗੱਲ ਹੁਣ ਇਹਨੂੰ ਵੇਚ ਲੈਣ ਤੇ ਕਿਹਦਾ ਰੇਟ ਹੋਰ ਲਵਾ ਲੈਣ ਤੇ ਕਿਹਦੇ ਦੀ ਦੀ ਵੱਧ ਵਿਕ ਜਾਵੇ।
ਉਹ
ਹਾਂ, ਵੱਧ।
ਹੁਣ ਤੂੰ ਛੱਡ ਪਰਾਂ ਗੱਲ, ਆ ਜਾ ਆ ਜਾ, ਮਾੜਾ ਜਿਹਾ ਨਹੀਂ ਉਹ ਨਹੀਂ ਲੈਣੇ
ਐਂ ਤੇ ਚੱਲ ਉਹ ਇੱਕ ਮਿੰਟ ਖੜ ਜਾ, ਮਾੜਾ ਜਿਹਾ ਖੜ ਜਾ। ਉਹ ਨਹੀਂ ਖੜ ਜਾ ਯਾਰ, ਉਹ ਖੱਟਕ ਤਾਂ ਸੀ, ਮਾੜਾ ਜਿਹਾ ਟਿਕ ਪਾਇਆ ਯਾਰ। ਹੁਣ ਨਵ ਲੱਕਾਂ ਵੱਡੀ ਬੈਠਾ ਕੋਈ ਹੋਗਾ ਖਾ ਕੋ ਹੋਗਾ ਕਿ ਲੈ ਜੂਗਾ।
ਤੇ ਨੱਕਾ ਗੋਲਿਆ ਕੜ ਗਿਆ ਕੱਟ ਗਿਆ,
ਉਹ ਨਹੀਂ ਲੱਗਦਾ, ਨਹੀਂ ਹੈਗਾ,
ਹੈਂ?
ਖਾਲ ਕਿਹੜਾ ਕੱਟ ਜੂਗਾ।
ਲੱਗਦਾ ਨਹੀਂ,
ਬੜੇ ਬੜੇ ਲੋਕ ਹਰਾਮੀ ਨੇ, ਮੈਂ ਰੋਜ਼ ਇਹੀ ਕੰਮ ਕਰਦਾ ਮੰਡੀਆਂ ਦਾ।
ਲੱਗਦਾ ਨਹੀਂ।
ਇੱਕ ਨਾ ਪਰ ਖੜ ਜਾ, ਇਹ ਪੰਜ ਸੌ ਦੇ ਕੇ,
ਉਹ ਫੇ ਇਹ ਕਿਹੜਾ ਕੁੰਭ ਦਾ ਮੇਲਾ, ਇਹ ਕਿਹੜਾ ਬਾਰ ਬਾਰ ਨਹੀਂ ਆਉਂਦਾ ਹੈਗਾ।
ਗੱਲ ਸਹੀ ਆ।
ਧੱਕਾ ਕਾਹਨੂੰ ਕਰਦਾ?
ਇਹਦਾ ਰੋਜ਼ ਹੀ ਆਉਂਦਾ ਰਹਿੰਦਾ।
ਇਹ ਤਾਂ ਰੋਜ਼ ਹੀ ਆਉਂਦਾ, ਅੱਜ ਨਹੀਂ ਤਾਂ ਕੱਲ ਨੂੰ ਤੋਂ ਤੋਂਗ ਵਾਲੀ ਆ ਜੂਗੀ, ਪਰਸੋਂ ਨੂੰ
ਪੰਜ ਸੌ ਪੰਜ ਸੌ ਦੇ ਕੇ, ਪੰਜ ਸੌ ਦੇ ਕੇ ਆਹ ਬੱਕਰੀ ਹੋਰ ਲੈ ਜਾਂਦਾ ਅਗਲਾ ਮਗਰੋਂ।
ਮਲਾਪੁਰ ਆ ਜਾਏਗੀ।
ਮੁੱਲਾਪੁਰ ਆ
ਮਗਰ
ਲਓ ਵੀ ਸਦੀਕ ਨੇ ਫੜ
ਜੂਗੀ।
ਮਗਰ ਖੜੇ ਰਹਿੰਦੇ ਨੇ।
ਲਿਆ ਹੱਥ, ਹੁਣ ਨਹੀਂ ਛੱਡਦਾ ਇਹ।
ਤੈਨੂੰ ਸਾਢੇ ਤੇਰਾਂ ਲਾ ਦੀ ਨਾ, ਹਨਾ?
ਸੌਦਾ ਕਰਾਏ ਬਿਨਾ। ਦੇਖੀ ਜਾਂਦੀ ਹੈ ਕੀ ਬਣਦਾ ਜੀ।
ਸਾਢੇ ਤੇਰਾਂ ਲਾਦੀ ਲੈ ਫੜ, ਅਠਾਰਾਂ ਦੀ ਬੱਕਰੀ ਹੋ ਗਈ ਯਾਰ।
ਅਠਾਰਾਂ ਦੀ ਤਾਂ ਬਹੁਤ ਚਿਰ ਦੀ ਬੋਲੀ ਜਾਂਦੀ ਹੈ ਬੱਕਰੀ।
ਕਿਉਂ?
ਹਾਂ, ਉਹ ਪੁੱਛ ਨਾ।
ਉਹ ਸਾਢੇ ਅਠਾਰਾਂ ਦੀ ਦੇ ਯਾਰ,
ਨਾ ਨਾ ਉਹ ਵੀਰੇ, ਕਾਹਨੂੰ
ਸਾਢੇ ਅਠਾਰਾਂ,
ਕਰ ਗੱਲ।
ਯਾਰ, ਧੱਕਾ ਨਾ ਕਰ।
ਉਹ ਕਿੰਨੇ ਨੇ ਖਾਸਾ ਦਾ ਰਾਹ ਪਾ ਦੇ, ਉਹ ਫਿਰ ਲਾਹ ਨੂੰ ਰਾਹ ਪਾ।
ਉਹ ਯਾਰ ਕਿਉਂ ਕਿਉਂ ਮੈਨੂੰ ਥੱਲੇ ਲਾਹੀ ਜਾਂਦਾ? ਕਿਉਂ ਥੱਲੇ ਲਾਹੀ ਜਾਂਦਾ? ਚੌਵੀ ਹਜ਼ਾਰ ਦੀ,
ਕਿਵੇਂ ਸਾਨੂੰ ਘੰਟਾ ਹੋ ਗਿਆ ਕਹੀ ਜਾਂਦੇ ਨੂੰ।
ਚੌਵੀ ਹਜ਼ਾਰ ਜੀ ਕਹਿੰਦਾ, ਚੌਵੀ ਹਜ਼ਾਰ ਤੋਂ ਘੱਟ ਨਹੀਂ ਦਾ, ਤੇਈ ਹਜ਼ਾਰ।
ਤੇਈ ਹਜ਼ਾਰ ਦੀ ਬਸ। ਨਾ ਮੈਂ ਬੱਕਰੀ ਥੱਲੇ ਨਹੀਂ ਦਿੰਦਾ, ਤਾਂ ਜਾ ਕੇ ਦਊਂ ਬੱਕਰੀ, ਤਾਂ ਉੱਪਰ ਜਾ ਕੇ ਦਊਂ ਬੱਕਰੀ।
ਕਰ ਦਿਓ ਜੀ ਵੀਡੀਓ। ਧਨੌਲਾ ਬੱਕਰੀ ਮੰਡੀ ਆ ਜੀ, ਬਹੁਤ ਵਧੀਆ ਇਕੱਠ ਹੋਇਆ ਪਿਆ,
ਉੱਨੀ ਹਜ਼ਾਰ ਦੀ ਦੇ ਯਾਰ,
ਨਹੀਂ ਨਾ ਨਾ, ਕਾਹਨੂੰ
ਦੇਖ ਸਕਦੇ ਹੋ।
ਚੱਲ ਰਹਿਣ ਦੇ ਮਿੱਠੂ
ਧੱਕਾ
ਲਓ ਬਈ
ਯਾਰ।
ਕਰਦਾ?
ਸਾਈ ਤੇ ਸਾਈ।
ਖੜ ਜਾ, ਦੋਏ ਛੇ ਬੱਕਰੇ ਲੈ ਕੇ ਆ ਗਏ ਤੇਰੇ ਵਰਗੇ ਆੜੀ ਮੇਰੇ ਕਿਹੜਾ ਜੋ ਫਾਂਸੀ ਲਿਜਾਣੇ ਨਹੀਂ ਮੋੜ ਕੇ। ਉਹ ਮਨ ਮਾ ਜਾਇਜ਼ਾ ਕਰੀ ਆਇਓ, ਜਾਇਜ਼ਾ ਮੁੱਲ ਕਰਕੇ ਸਾਰੇ ਚੱਕਦੀਆਂ ਬਾਰਾਂ ਵਜੇ ਨੂੰ ਜਾਂ ਮੈਂ ਭਾਜੋ।
ਅਗਲੀ ਮੰਡੀ ਤੇ ਜਿਹੜੀ ਹੁਣ ਲੰਗੀ ਆ।
ਹਾਂ, ਜਾਂਦੀ ਜਦੋਂ ਤੂੰ ਪੈਂਤੀ ਚਾਲੀ ਮੰਗੀ ਨਾਲ ਲਗਾ ਖੜਦਾ।
ਠੀਕ ਆ ਗੱਲ, ਜੇ ਬਣਦਾ ਤਾਂ ਕਰ ਲਓ ਯਾਰ ਸੌਦਾ।
ਜੈ ਜਾਂਦੇ ਆਪਾਂ ਐਂ ਕਹਿੰਦਾ ਵੀ ਹਿਸਾਬ ਜਿੰਨਾ ਨਾ ਤਾਂ ਇਹ ਮਾਰਿਆ ਜਾਵੇ ਨਾ ਤੂੰ ਮਾਰਿਆ ਜਾਵੇਂ, ਹਿਸਾਬ
ਹੂੰ,
ਉਹ ਦੋਨੋਂ ਨੂੰ ਮਾਰ ਪਵੇ।
ਨਾਲ ਤੁਸੀਂ ਲਿਖ ਲਓ। ਹੈਂ, ਪੈਸੇ ਕੱਢ ਓਏ।
ਦੋਹੇ ਪਾਸੇ ਹੀ ਨਫਾ ਹੋਵੇ ਯਾਰ, ਆਪਾਂ ਤਾਂ ਕਹਿੰਦੇ ਆ।
ਉਹ ਫੜਾ ਤਾਂ ਸੀ ਮੇਰਾ ਬਾਪ, ਤੂੰ ਤੂੰ ਸੱਜਰਾ ਬਣ ਕੇ ਖੜ ਗਿਆ ਹੋ ਯਾਰ। ਤੂੰ ਮੈਂ ਕਾਹਨੂੰ ਨੇ ਹੈਂ
ਕਰ ਦੋ ਜੀ ਵੀਡੀਓ ਸ਼ੇਅਰ।
ਪੈਸੇ ਦੇ ਦਿੰਦਾ।
ਆਦਾ ਨੋਟ
ਕੱਢ ਸਦੀਕ ਨੇ ਤੇ ਬਾਈ ਵੀ ਹੋ ਗਿਆ ਕਾਇਮ।
ਦੇ ਦੇ ਬੱਕਰੀ ਸਾਢੇ ਉੱਨੀ ਹਜ਼ਾਰ ਨਾ ਨਾ ਉੱਨੀ ਉੱਨੀ ਦੀ ਅੱਜ ਮੈਂ ਤਾਂ ਗੱਬ ਨੇ ਨਿਕਲ ਗਈ ਤੀ।
ਲੈ ਵੀ ਉੱਨੀ ਹਜ਼ਾਰ ਰੁਪਿਆ ਸਦੀਕ ਨੇ ਲਾਤਾ,
ਮੈਂ ਕਿਹੜਾ ਖਾਲੂ ਕੱਢੀ ਜਾਂਦਾ। ਲੈ ਫੜ, ਆ ਜਾ ਮੇਰਾ ਭਾਈ ਬਣ ਕੇ ਲਵੇ ਆ ਜਾ, ਬਸ ਆ ਜਾ ਤੇ ਪੈਸੇ ਗਿਣੀ ਚੱਲ।
ਹੁਣ ਤਾਂ ਹਜ਼ਾਰ ਕੱਢ ਲਿਆ।
ਕਿਵੇਂ?
ਉਹ ਘੰਟਾ ਲਾ ਪੈਸੇ ਮੈਂ
ਉਹ ਜੋ ਕੀ ਫਾਇਦਾ, ਸਿੱਧਾ
ਚੱਲ ਫੇਰ ਰਹਿਣ ਦੇ, ਨਹੀਂ ਫਾਇਦਾ ਹੈਗਾ ਉਹ ਵੀ।
ਉਹ ਖੜ ਖੜ ਆਪੇ ਸਾਰਾ ਕੋਈ ਕਰੂਗਾ। ਬੜਾ ਮੈਂ ਹਰੇ ਭਾਈ ਬੜਾ ਦੇ ਨਾ ਗਣ ਆ ਬਕ ਆ ਬਕ ਬਾਈ ਓਏ
ਵੀਡੀਓ ਕਰ ਦੋ ਸ਼ੇਅਰ। ਆਹ ਬੱਕਰੀ ਦਾ ਸੌਦਾ ਜੀ, ਠੀਕ ਹੈ, ਆਹ ਬੱਕਰੀ ਦਾ ਸੌਦਾ ਜੀ।
ਨਾ ਬੱਕੀ ਦਾ ਲੋ ਵੀ ਪਠ ਨਾਲ ਫੇਰ ਰੌਲਾ ਪਊਗਾ।
ਆਹ ਮਗਰੋਂ ਫਿਰ ਠੀਕ ਹੈ ਗੱਲ।
ਨਾਲ ਦੇਣੀ ਆ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ,
ਸਤਾਰਾਂ।
ਅਠਾਰਾਂ ਉੱਨੀ।
ਤੇ ਲਓ ਵੀ ਉੱਨੀ ਹਜ਼ਾਰ ਰੁਪਇਆ ਫੜਾਤਾ ਸਦੀਕ ਨੇ।
ਹਟ ਹਟ ਜਾ, ਹਟ ਜਾ, ਹਟ ਜਾ, ਐ ਕਿਉਂ ਕਰਨ ਲੱਗ ਗਿਆ ਉਹ ਛਾਲਾ ਮੰਗੂ ਨਹੀਂ ਐ ਕਰੀ ਭਗਤਾ, ਤੂੰ ਮੈਨੂੰ ਕੁਛ ਨਾ ਵੀ ਯਾਰ। ਇੱਕ ਬਸ ਇੱਕ ਪਹਿਲੀ ਵਾਰ ਸੌਦਾ ਕਰਦੇ ਆ। ਆ ਫੜ, ਆ ਤਾਂ ਫੜ ਲੈ, ਕੋਈ ਗੱਲ ਨੀ, ਤੂੰ ਮੈਨੂੰ ਕੁਛ ਨਾ ਦੀ ਯਾਰ।
ਕਿਵੇਂ
ਉਹ ਦਾ ਦੇ ਤੂੰ
ਆ ਫੜ ਯਾਰ, ਛੱਡੂ ਨਹੀਂ ਤੇਰੀ ਬੱਕਰੀ ਵੇਚਤੀ ਬਸ।
ਨੋ ਨੋ ਬੱਕ
ਬਸ
ਤੂੰ ਫੜਾ ਯਾਰ,
ਸਾਢੇ ਉੱਨੀ ਹਜ਼ਾਰ ਦੀ,
ਨਹੀਂ ਨਹੀਂ ਨਹੀਂ, ਮਹਾ
ਫੜਾ ਫੜਾ ਉਹ ਤਾਂ ਵਿਚਾਰਾ ਉਹ ਫੜਾ
ਉਹ ਰੱਖ ਲੈ ਹੁਣ ਯਾਰ,
ਨਹੀਂ,
ਉਹ ਫੜਾ ਪੈਸੇ
ਸਾਢੇ ਉੱਨੀ ਹਜ਼ਾਰ ਦੀ।
ਉਹ ਮਹਾ ਨਹੀਂ, ਉਹ ਮੈਂ ਦੇ ਦਿੰਦਾ, ਉਹ
ਰੱਖ ਲੈ,
ਉਹ ਫੜਾ, ਛੱਡ ਪਰਾਂ।
ਦੇ ਦਿੰਦਾ, ਉਹ ਦੇ ਦਿੰਦਾ, ਮੈਂ ਦੇ ਦਿੰਦਾ
ਗੱਲ ਮੰਨ ਲੈ,
ਲਓ ਬਈ ਸਾਢੇ ਉੱਨੀ ਹਜ਼ਾਰ ਦੀ ਕਹਿੰਦੇ ਐ, ਬਾਈ ਮੰਨ ਨਹੀਂ ਰਿਹਾ।
ਬੱਕਰੀ। ਕਿਉਂ ਮੰਨੀਆਂ?
ਰੱਖ ਲੈ। ਮੈਂ ਮੇਰੀ ਭਾਈ ਦੀ ਰੱਖ ਦੇ ਯਾਰ, ਰੱਖ ਦੇ, ਰੱਖ ਦੇ ਬਸ, ਰੱਖ ਦੇ, ਰੱਖ ਦੇ।
ਨਹੀਂ,
ਨਾ ਫੜ ਕੇ ਬੱਕਰੀ ਓਏ, ਆ ਨਾ ਯਾ ਉਹ ਖੜਤਾ, ਉਹ ਕੋਈ ਨਹੀਂ ਉਰੇ ਆ।
ਉਹ ਨਹੀਂ ਨਹੀਂ, ਉਹ ਹੁੰਦੀ ਮੈਂ ਉਹ ਦੇ ਦਿੰਦਾ ਮੈਂ। ਨਹੀਂ, ਮੈਂ ਦੇਣੀ ਨਹੀਂ, ਨਹੀਂ ਉਹ ਦੇਣੀ ਨਹੀਂ ਬਾਪੂ, ਦੇਣੀ ਨਹੀਂ।
ਉਹ ਬਾਪੂ ਨਾ ਗਿਆ ਮੈਨੂੰ।
ਲਓ ਬਈ ਦੇਖੋ ਕੀ ਬਣਦਾ ਵਾ, ਹਲੇ ਵਿੱਚ ਹੀ ਆ ਕੰਮ।
ਨਾ ਵਿਕੇ
ਉਹ ਬਾਈ ਦੀ ਕੋਈ ਯਾਰ ਫਾਹੇ ਨਾ ਦੇਣਾ ਵਿਚਾਰਾ ਯਾਰ, ਗਰੀਬ ਬੰਦਾ ਯਾਰ।
ਬਾਈ ਹਜ਼ਾਰ ਦੀ ਕਹਿੰਦਾ ਬਾਈ, ਬਾਈ ਹਜ਼ਾਰ ਦੀ ਬੱਕਰੀ।
ਫਾਹੇ ਨਹੀਂ ਆਉਂਦਾ, ਜੇ ਆਉਂਦਾ ਹੁੰਦਾ ਮੈਂ ਦੇ ਦਿੰਦਾ, ਦੱਸ ਦਿੰਦਾ।
ਆਉਂਦਾ ਆਊਗਾ, ਆਊਗਾ।
ਫਾਹੇ ਕਿਵੇਂ ਆ ਜਾਊਗਾ? ਨਹੀਂ ਆਉਂਦਾ।
ਉਹ ਮਿੱਠੂ ਤੂੰ ਵੇਚ ਲੈਣ ਦੇ, ਕੋਈ ਗੱਲ ਨੀ।
ਹਾਂ ਉਹ ਖੜ ਖੜ, ਓਏ ਆਈ ਮੈਂ ਤੇ ਲੈ ਕੇ ਬਸ ਤੈਨੂੰ ਫੜ ਪਏ ਪੂਰੇ ਕਰੂੰ।
ਪੰਜ ਸੌ ਹੋਰ ਪਾਤਾ ਰਿਹਾ ਮੇਰੇ।
ਲਓ ਵੀਡੀਓ ਕਰ ਦਿਓ ਬਈ ਸ਼ੇਅਰ।
ਪਾਸੋਂ ਮੈਂ ਜਾਣ ਕੇ ਪਾ ਦੇ, ਮਹਾ ਸੌਦਾ ਬਣ ਜਾਈਏ।
ਧਨੌਲਾ ਬੱਕਰੀ ਮੰਡੀ ਹੈ ਜੀ, ਆਜੋ ਕਰਾਂ ਦਾ ਵਾਦਾ।
ਦੇ ਦੇ ਯਾਰ, ਦੇ ਦੇ, ਦੇ ਦੇ।
ਦੇ ਦਿੰਦੇ ਵੀਰੇ, ਦੇ ਦਿੰਦੇ, ਦੇ ਦਿੰਦੇ ਵੀਰੇ, ਮਿੱਠੂ ਯਾਰ, ਮਿੱਠੂ ਦੇ ਦਿੰਦੇ, ਸੌਂ ਲੱਗੇ।
ਹੁਣ ਕਹਿਰ ਕੀ ਆ, ਹੁਣ ਕਹਿਰ ਕੀ ਹੈ?
ਬਾਈ ਹਜ਼ਾਰ ਕਹੇ ਬਾਈ ਦੀ ਲੈ ਜਾਓ, ਗੱਬਣਾ ਡੇਢ ਮਹੀਨੇ ਦੀ ਪੱਠ ਮਾਂਗਰਾ ਗੱਬਣਾ ਯਾਰ, ਗਾਰੰਟੀ ਆ।
ਉਹ ਗੱਬਣ ਗੁੱਬਣ ਕਿਹੜੀ ਗੱਬਣ ਯਾਰ, ਐ ਕਰ ਯਾਰ, ਇੱਕ ਮਿੰਟ, ਲਿਖਾਈ ਤੈਨੂੰ ਕਰਨੀ ਪਊ ਬਾਈ ਹੁਣ।
ਕਿਵੇਂ? ਨਾ ਨਾ, ਲ- ਮੈਂ ਤਾਂ ਇਹ ਪੰਗਿਆਂ 'ਚ ਨਹੀਂ ਪੈਣਾ, ਮੈਂ ਤਾਂ ਤੂੰ ਪੈਸੇ ਲਾ ਦੇ।
ਅੱਛਾ ਲਿਖਾਈ ਕਰਾਉਂਦੇ ਨੀ?
ਬਾਈ ਬਾਈ ਹਜ਼ਾਰ ਕਰਾਵਾਂਗੇ, ਬਾਈ ਹਜ਼ਾਰ ਦੀ ਬੱਕਰੀ ਦੇਊਂਗਾ, ਲੈਣੀ ਆ ਲੈ ਲੈ, ਨਹੀਂ ਲੈਣੀ ਰਹਿਣ ਦੇਵੇ।
ਨਹੀਂ ਅਖੇ ਸਾਡੇ ਮੈਂ ਮੈਂ ਪੰਗੇ ਮੈਂ ਲਿਖਾਈ ਨਾ ਤੁਸੀਂ ਲਿਖਾਈ ਕਰਾਉਂਦੇ ਨੀ?
ਕਿਉਂ ਜੀ? ਕਰਾਵਾਂਗੇ, ਉਹ ਤਾਂ ਕਰਾਉਣੀ ਆ ਯਾਰ, ਜਿਹੜਾ ਹੱਕ ਬਣਦਾ। ਕਿਉਂ ਜੀ?
ਹਾਂ ਹਾਂ ਹਾਂ
ਜਿਹੜਾ ਹੱਕ ਆ ਗੱਲ ਦਾ।
ਕਿਵੇਂ ਕਰੀਏ ਵੀ ਹੁਣ?
ਲੈ ਫੜਾ ਤਾ।
ਮੈਂ ਕਿਹਾ ਫਰਕ ਹੁਣ ਮਾੜਾ ਹੀ ਹੈ
ਨਹੀਂ, ਰਹਿਣ ਦੇ, ਰਹਿਣ ਦੇ, ਕੋਈ ਗੱਲ ਨੀ।
ਇਹਦਾ। ਮੈਂ ਤੈਨੂੰ ਫੜਾ ਕੇ
ਮਾੜੇ ਦੇ ਨਾਲ ਹੀ ਮਹਿੰਗੀ ਹੋ ਜਾਂਦੀ ਹੈ, ਉਹੀ ਗੱਲ ਹੈ ਨਾ, ਮਾੜਾ ਜਿਹਾ ਉਹੀ ਕੁਛ।
ਤੂੰ ਮੈਨੂੰ ਕੁਛ ਨਾ ਦੀ ਯਾਰ, ਤਾਂ ਮੈਂ ਕੁਛ ਨਾ ਲਗਾ ਤੂੰ ਇਹਦੋਂ ਲਊ ਯਾਰ, ਤੂੰ ਲਊ ਯਾਰ।
ਠੀਕ ਆ, ਇਹਦੀ ਦਲਾਲ ਕੀ ਨਾ ਦੇਈ,
ਉਹਨੇ ਫੜਾ ਕੇ ਨੋਟ ਦੇ ਦੇ ਹੋਰ।
ਉਹ ਨਹੀਂ ਯਾਰ ਮਹਿੰਗੀ।
ਮੇਰੀ ਗੱਲ ਮੰਨ ਲੈ ਮੇਰਾ ਭਾਈ ਬਣ ਕੇ, ਅੱਜ ਇੱਕ ਨੋਟ ਦੇ ਦੇ ਯਾਰ।
ਇੱਕ ਨੋਟ ਨਾਲ ਕੰਮ ਬਣ ਜੂਗਾ।
ਜੇ ਬੱਕੇ ਦੂਰ ਦੂਰ ਨਹੀਂ ਮੁੜ ਕੇ ਬੱਕੇ ਦਾ ਵੀ ਨਹੀਂ ਲਗਾਉਂਦੇ ਹੈਗੇ ਯਾਰ।
ਚੱਲ ਦੇ ਦੀ ਬਾਈ ਯਾਰ, ਬੱਕਰੀ ਦੇ ਦੀ ਯਾਰ, ਹੁਣ ਨਾ ਮੋੜੀ ਬਾਈ ਬਣ ਕੇ ਯਾਰ।
ਹਾਂ
ਅਸੀਂ ਵੀ ਹੁਣ ਤਾਂ ਤੈਨੂੰ ਅਸੀਂ ਵੀ ਕਹਿੰਦਾ ਪਹਿਲਾਂ ਤੈਨੂੰ ਕਿਹਾ ਨਹੀਂ।
ਉਹਦਾ ਪਹਿਲਾ ਸੌਦਾ ਆ ਫੜ ਵੀ
ਲੈ ਵੀ ਮਿੱਤਰਾ,
ਦਸ ਦਸ ਕੁਛ ਨਹੀਂ ਹੁੰਦਾ ਹੈਗਾ, ਇਹ ਤੋਂ ਲਊ ਹੁਣ।
ਕੀ ਲਵੇਂਗਾ?
ਕਿੰਨੇ ਦਾ ਹੋ ਗਿਆ ਸਦੀਕ ਸੌਦਾ ਹੁਣ?
ਵੀਹ ਹਜ਼ਾਰ ਦਾ ਹੋਇਆ ਭਾਈ।
ਲਓ ਵੀ ਪੂਰੇ ਵੀਹ ਹਜ਼ਾਰ ਦਾ ਸੌਦਾ ਹੋ ਗਿਆ ਬੱਕਰੀ
ਕੀ ਲਵੇਂਗਾ?
ਤੂੰ ਤਾਂ ਸਾਡੇ ਪਹਿਲਾਂ ਪੈਸੇ ਗਣ,
ਦਾ।
ਨਾ ਨਾ, ਪਹਿਲਾਂ ਦੱਸ।
ਪਹਿਲਾਂ ਪੈਸੇ ਗਣ ਯਾਰ ਤੂੰ ਯਾਰ ਹਟ
ਮੈਂ ਤਾਂ ਰੁਪਈਆ ਦੋ ਸੌ ਦੇਊਂ, ਮੈਂ ਪਹਿਲਾਂ ਦੱਸ ਦਿੰਦਾ, ਦੋ ਸੌ ਦੇਊਂ। ਕਿਉਂ ਜੀ? ਦੇਖ
ਨਾ
ਠੀਕ ਆ ਬਾਈ
ਜਿਹੜੀ ਹੱਕ ਆ ਨਾ ਜੇ ਕਿਉਂ ਕਿਉਂ ਦੇਊਂਗਾ?
ਨਾ ਹਟ ਜਾ, ਦੋ ਵੀ ਨਹੀਂ ਯਾਰ, ਤੂੰ ਭੈਣ ਜਾ ਦੇ ਉਹ ਵੀ ਨਹੀਂ, ਤੂੰ ਪੈਸੇ ਗਣ ਲੈ, ਪੈਸੇ ਗਣ ਲੈ।
ਬਸ ਗਿਣੇ ਗਏ ਤਾਂ ਗਿਣ ਲਏ, ਬਸ ਗਿਣੇ ਗਏ ਆ ਲੈ ਮਣੀ ਹੈ, ਗਿਣੇ
ਨਾ ਗਣ ਗਣ ਦੁਬਾਰੇ ਗਣ।
ਗਿਣ ਲੈ ਮੈਨੂੰ ਇੱਕ ਵਾਰ।
ਗਏ, ਗਿਣੇ ਗਏ।
ਮਿੱਤਰੋ ਸੌਦਾ ਹੋ ਗਿਆ ਵੀਹ ਹਜ਼ਾਰ ਚ ਬੱਕਰੀ ਦਾ।
ਇੱਕ, ਦੋ, ਚਾਰ, ਪੰਜ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ।
ਦਾ ਸਿਆਣਾ ਆ ਗਿਆ ਇਹ।
ਚਾਲੀ। ਲਓ ਵੀ ਪੂਰੇ ਚਾਲੀ ਹੋ ਗਏ।
ਇਹ ਦੇ ਦਵਾਂ ਹੁਣ ਪੈ ਇਹ ਦੇ
ਹੈਂ?
ਇਹ ਹੜੇ ਹੁਣ ਆਇਆ ਕਰਨਾ ਇਹਨਾਂ ਨੂੰ ਮੋੜ ਕੇ ਜੇਬ ਚ ਪਾ।
ਆ ਮੋੜ ਕੇ ਪਾਲੇ ਜੇਬ ਯਾਰ ਕੇ
ਬੱਕਰੀ ਦਾ ਹੋਰ ਸੌਦਾ ਹੋ ਰਿਹਾ।
ਨੌ ਦਾ ਧੱਕਾ ਬਈ ਯਾਰ, ਨੌ ਦਾ ਇਹਦਾ ਤੇਰਾ ਧੱਕਾ ਯਾਰ।
ਧੱਕਾ ਨਹੀਂ ਹੈਗਾ, ਕੰਨ ਛੋਟੇ ਆ ਬੱਕਰੀ।
ਨਾ ਆਇਆ ਕੰਨ ਦਾ ਤਾਂ ਮੈਂ ਕਹਿੰਦਾ ਹੋਣੇ ਕੰਨ ਵਧਾ ਲਈ।
ਕਿੰਨੇ ਕਹਿੰਦਾ ਹੈਗਾ? ਆਹ ਲਾਲ ਬੱਕਰੀ ਹੈ ਜੀ, ਜਿਹਦੀ ਚੈਕਿੰਗ ਹੋਈ ਜਾਂਦੀ ਆ ਤੁਹਾਡੇ ਸਾਹਮਣੇ।
ਗਰੰਟੀ ਆ ਯਾਰ ਤਾਰਾ ਤੂਰਾ ਦੀ, ਕੋਈ ਕੋਈ ਤੈਨੂੰ ਗਲਤ ਕਹਿ ਕੇ ਨਹੀਂ ਦਿੰਦੇ, ਸਹੀ ਹੀ ਦੇਵਾਂਗੇ ਚੀਜ਼।
ਉਹ ਨਹੀਂ, ਬੱਕਰੀ ਜਾਨ ਹੈਗੀ, ਬੱਕਰੀ ਵਿੱਚ ਗੁੱਲਾ ਹੈਗਾ ਬੱਕਰੀ 'ਚ।
ਲਓ ਵੀ ਮਿੱਤਰੋ, ਧਨੌਲਾ ਮੰਡੀ ਆ
ਗੁੱਲਾ ਕਿੱਥੇ ਹੁੰਦਾ ਹੈਗਾ?
ਗੁੱਲਾ ਦਾ ਹਰ ਇੱਕ ਵਿੱਚ ਲਹੂ ਹੈਗਾ।
ਮਿੱਤਰੋ।
ਇਹ ਬੱਕਰੀ ਪਾ ਤੂੰ, ਇਹ ਤੂੰ ਕਿੰਨਾ ਲਾ ਦੂ ਓਏ?
ਨੋ
ਨੌ ਥੋੜਾ ਯਾਰ, ਦਸ ਵੀ ਪਾ ਯਾਰ।
ਨੌ ਹਜ਼ਾਰ ਛੋਟਾ, ਹਾਂ ਦਸ ਹਜ਼ਾਰ ਰੁਪਇਆ।
ਨਹੀਂ ਜੀ,
ਹਾਂ
ਲਓ ਵੀ ਦਸ ਹਜ਼ਾਰ।
ਕਾਹਨੂੰ ਕੱਚੇ ਮੁੱਲ ਲਾਈ ਜਾਂਦੇ ਹੋ?
ਨਾ ਕੱਚੇ ਮੁੱਲ ਨਹੀਂ ਬਈ, ਪ- ਪੱਕ ਵੀ ਜਾਂਦਾ ਹੁੰਦਾ ਕਿਸੇ ਟਾਈਮ, ਹੌਲੀ ਹੌਲੀ ਪੱਕਦਾ ਹੁੰਦਾ। ਇਹ ਕਲਾ ਜੀ ਮੈਂ ਕਹਿੰਦਾ ਵੀ ਪੰਦਰਾਂ ਦੀ ਹੋ ਗਈ, ਇਹ ਐ ਲੰਘ ਜੂ
ਠੀਕ ਹੈ ਗੱਲ।
ਅੱਛਾ,
ਨਾ, ਸਮਝ ਗਿਆ?
ਸਮਝ ਗਿਆ।
ਜਾਂਦੀ ਹੌਲੀ ਹੌਲੀ ਪੱਕਦਾ ਹੁੰਦਾ, ਕੋਈ ਇੱਕ ਲੱਖ ਨਹੀਂ ਪੱਕਦਾ ਹੁੰਦਾ।
ਆਹੋ,
ਤੂੰ ਲੈ ਤਾਂ ਸਹੀ ਤੇ ਆਇਆ ਵੀ ਇੱਥੇ ਪੱਕੂਗੀ।
ਉਹ ਚਿੱਟੀ ਮੰਗਦਾ ਕਿ ਕਿਹੜੀ ਐ ਤਾਂ ਦੱਸ ਦੇ।
ਆਹ ਲਾਲ ਜੀ ਮੰਗਦਾ ਹੈ।
ਲਾਲ
ਲਾਲ, ਅੱਛਾ ਜੀ।
ਹਾਂ,
ਜਿਹੜੀ ਹੁਣ ਸਟਾਰਟ ਕਰੀ ਆ।
ਚਿੱਟੀ ਤੋਂ ਬਾਅਦ ਚ ਹੋਊਗਾ।
ਹਾਂ,
ਦੱਸੋ ਜੀ ਤੁਸੀਂ।
ਇਹਦਾ ਦਸ ਹਜ਼ਾਰ ਰੁਪਏ ਲਾਤਾ ਬਈ।
ਦਸ ਦਸ ਹਜ਼ਾਰ ਲੱਗ ਚੁੱਕਾ ਜੀ।
ਸਾਢੇ ਸੋਲਾਂ ਜੀ।
ਉਹ ਸਾਢੇ ਸੋਲਾਂ ਸੋਲਾਂ ਪੰਦਰਾਂ ਪੰਦਰਾਂ ਸਾਡਾ ਜੇ ਦੇਣੀਆਂ ਬੱਕਰੀ ਦੇ ਹਿਸਾਬ ਚੱਕ ਦੇ ਦੇ।
ਇਹ ਸਾਢੇ ਸੋਲਾਂ ਕਹਿੰਦਾ ਬਾਈ। ਹਾਂ
ਇਹਦੇ ਘਰ ਰੋਟੀ ਕਮਾਉਣੀ ਆ ਵਿਚਾਰੇ ਨੇ। ਨਹੀਂ ਵੀ ਤੇਰਾ ਮੈਂ ਤੇਰਾ ਖੜਾ ਇਹਦਾ ਮਾਰ ਦੇ, ਇਹਦੇ ਪੈਸੇ ਦੀ ਜੇਬ ਚ ਨੇ।
ਹਾਂ, ਦੋਹਾਂ ਤਰ੍ਹਾਂ ਨੂੰ ਨਫਾ ਹੋਵੇ ਯਾਰ, ਪਤਾ ਕਹਿੰਦੇ ਆ।
ਹਾਂ, ਠੀਕ ਆ।
ਕੋਈ ਤੇਰੇ ਮੂੰਹ ਦੇ ਪੈਸੇ ਨਹੀਂ ਕੱਢਦਾ ਹੈਗਾ, ਤੇਰੀ ਇਹ ਬੱਕਰੀ ਨੂੰ ਖੋਲ ਕੇ ਲਿਆਂਦਾ।
ਹੂੰ
ਠੀਕ ਹੈ ਗੱਲ।
ਤੂੰ ਹਿਸਾਬ ਜੀ ਜਾ ਕੇ ਬੱਕਰੀ ਦੇ।
ਹਾਂ
ਬਣਨਾ ਨਹੀਂ ਇਹਦਾ, ਬਣਨਾ ਨਹੀਂ ਬਾਈ, ਬੜਾ ਫਰਕ ਆ।
ਕਿਉਂ, ਕਿੰਨਾ ਫਰਕ ਹੈ? ਕਿੰਨਾ ਕੁ ਕਿੰਨਾ ਕੁ ਫਰਕ ਹੈ ਦੱਸੀ ਨਾ, ਦੱਸ ਦੇ ਜੀ ਤਾਂ ਇਹ ਗੁੱਸਾ ਗੱਲਾਂ ਕਾਹਦਾ ਹੈ?
ਬਣਨਾ ਨਹੀਂ। ਨਹੀਂ ਨਹੀਂ, ਮੈਂ ਕੀ ਦੱਸਾਂ, ਬਣ- ਬਣਨਾ ਨਹੀਂ ਸੌਦਾ, ਬਣਨਾ ਨਹੀਂ। ਆਪ ਹੀ ਦੇਖ ਲਓ, ਗੁੱਸਾ ਕਾਹਦਾ ਹੈ ਉਹਦਾ ਯਾਰ, ਲਾਉਣ ਨੂੰ ਚਾਹੇ ਪੰਜ ਹਜ਼ਾਰ ਲਾਵੇ, ਆਪਾਂ ਨੂੰ ਕੋਈ ਮਤਲਬ ਨਹੀਂ।
ਹਾਂ,
ਹਾਂ
ਨਾ ਨਾ, ਉਹ ਤਾਂ ਉਹਦੀ ਮਰਜ਼ੀ ਆ। ਕਿਉਂ ਜੀ?
ਦੰਦ ਨਹੀਂ ਖੜ ਜਾ, ਮਾਂ ਦਾ ਦਸ ਲਾਤਾ, ਸਾਢੇ ਦਸ ਦੇ।
ਨਹੀਂ, ਅਰੇ ਹੁੰਦੀ ਹੁੰਦੀ ਮੈਂ ਦੱਸ ਦਿੰਦਾ ਪਹਿਲਾਂ ਹੀ। ਨਹੀਂ, ਉਹ ਉਹਦਾ ਸੌਦਾ ਹੋਣਾ ਨਹੀਂ, ਮੈਨੂੰ ਪਤਾ।
ਨਹੀਂ ਆਇਆ।
ਇਹ ਕੱਲੀ ਚਿੱਟੀ ਕਿੰਨੇ ਦੀ ਪਾ ਦੇਗਾ? ਰਹਿਣ ਦੇ ਕਹਿੰਦਾ ਦੇਣਾ।
ਚਿੱਟੀ ਦੱਸ ਦੇ।
ਚਿੱਟੀ ਕੱਲੀ ਨਹੀਂ ਵੇਚਣੀ ਵੀਰੇ, ਮੇਮਣੇ ਨਾਲ ਦੇਊਂਗਾ।
ਚਿੱਟੀ ਚਿੱਟੀ ਸਮੇਤ ਮੈਮਣੀ।
ਹਾਂ, ਮੇਮਣੇ ਦੇਵਾਂਗੇ ਨਾਲ,
ਠੀਕ ਹੈ ਜੀ ਗੱਲ।
ਆ ਪਰਚੀ ਕਰਾ ਦੇ।
ਮੇਮਣੇ ਦੇਵਾਂਗੇ।
ਉਹ ਵੀ ਸੌਦਾ ਆਹ ਪੱਠਾਂ ਦਾ ਸੌਦਾ ਹੋਊਗਾ ਜੀ।
ਉਹ ਨਹੀਂ ਪੈਣਾ ਫੇਰ ਇੱਕ ਉੱਪਰ ਦਾ ਕੰਮ ਨਹੀਂ ਰਿਹਾ ਹੁਣ।
ਦੋ ਦਾ।
ਚਾਚਾ ਬਾਲੇ ਆਈ ਜਾਣਗੇ ਹਜ਼ਾਰ ਹਜ਼ਾਰ ਪਾਉਣ ਦਾ, ਹਜ਼ਾਰ ਦੋ ਹਜ਼ਾਰ ਇਹਨੇ ਪਾਤਾ।
ਚੱਲ ਰਹਿਣ ਦੇ, ਕੋਈ ਗੱਲ ਨਹੀਂ, ਐ ਧੱਕਾ ਥੋੜਾ ਕੋਈ ਨਹੀਂ ਯਾਰ।
ਆਲਾ ਬਾਈ ਗਿਣ,
ਮੰਡੀਆਂ ਵਿੱਚ ਤਾਂ ਹੀ ਕਹਿੰਦੇ ਆ।
ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ
ਲਓ ਵੀ,
ਇਹ ਦੋ ਰੁਪਏ ਮੰਗਦੇ ਹੁੰਦੇ ਆਪਾਂ ਇਹਨਾਂ ਨੂੰ ਕੀ ਕਰ ਚਾਰ ਨੂੰ ਇਹਨਾਂ ਵੀ ਵੱਢ ਕੇ ਵੀ ਵੇਚਣੀ ਹੈ
ਸੋਲਾਂ ਸਤਾਰਾਂ ਅਠਾਰਾਂ ਉੱਨੀ।
ਲਓ ਵੀ
ਜ਼ਰੂਰੀ ਹੈ।
ਉਹ ਬਾਈ ਵੱਢ ਕੇ ਕਾਹਨੂੰ ਵਿਕਣੀ ਆ?
ਉੱਨੀ ਹਜ਼ਾਰ।
ਉਹਦਾ ਊਂ ਕਰਦਾ ਉਹ।
ਹਾਂ।
ਇੱਥੇ ਕਿਉਂ ਲਿਆਉਂਦਾ ਜੀ ਵੱਢ ਕੇ ਵੇਚਦੇ?
ਗੱਲ ਸਹੀ ਆ।
ਨਹੀਂ ਹੁੰਦੀ, ਜੇ ਹੁੰਦੀ ਹੈ ਮੈਂ ਤੈਨੂੰ ਕਹਿੰਦੇ ਨੀ। ਮੈਂ ਕਿਹਾ ਬਣਦਾ ਨਹੀਂ ਕੋਈ ਫਾਇਦਾ।
ਵੇਖ ਕੇ ਵੇਖ ਕੇ ਲੈਂਦੇ ਕੋਈ ਯਾਰ, ਅਗਲੇ ਕੁਛ ਦੇਖ ਕੇ ਲੈਂਦੇ ਆ, ਤੂੰ ਕੁਛ ਵੇਖ ਕੇ।
ਹਾਂ, ਫਿਰ ਤੈਨੂੰ ਤਾਂ ਹੀ ਕਹਿਣਾ।
ਲੈ ਫੜ ਮੇਰਾ ਭਰਾ, ਐ ਨਾ ਕਰ।
ਦੱਸ ਬੋਲ।
ਪਹਿਲਾਂ ਸੌਦਾ ਪਹਿਲਾਂ ਥੋੜੀ ਖਰਾਬ ਨਾ ਕਰ ਬਾਈ।
ਮੈਂ ਖਰਾਬ ਕਰਦੇ ਹੀ ਨਹੀਂ, ਮੈਂ ਤਾਂ ਉਹਦੀ
ਕਰ ਰੁਪਈਏ ਘੱਟ ਲੱਗੇ ਹੁਣ ਫਿਰ ਤਾਂ ਕਹਿ ਦਈਏ।
ਇੱਕੀ ਹਜ਼ਾਰ ਦੇ ਪਾ ਲਓ ਯਾਰ, ਨਿਬੇੜ ਇੱਕੀ ਹਜ਼ਾਰ ਦੇ।
ਇੱਕੀ ਹਜ਼ਾਰ ਦੇ ਜੀ।
ਉਹ ਠੀਕ ਹੈ, ਜਾਇਜ਼।
ਜੇ ਹੁੰਦੇ ਤਾਂ ਮੈਂ ਮੋੜਦਾ ਨਹੀਂ, ਮੋੜਦਾ ਨਹੀਂ। ਚੱਲ ਕੋਈ ਨਹੀਂ, ਕੋਈ ਨਹੀਂ, ਲੈਣੇ ਦੇਣਾ ਕੋਈ ਨਹੀਂ, ਉਹਦਾ ਭੁਗਦੇ ਦਾ ਸੌਦਾ ਹੈ।
ਠੀਕ ਹੈ।
ਨਾ, ਉਹਦਾ ਭੁਗਦੇ ਦਾ ਸੌਦਾ ਹੈ।
ਜਾਂ ਲਿਖਾਈ ਉੱਨੀ ਚ ਲਿਖਾਈ ਉਹ ਕਰਾ।
ਲਿਖਾਈ ਵਾਲਾ ਤਾਂ ਕੋਈ ਗੱਲ ਨਹੀਂ।
ਚੱਲ ਕੋਈ ਲਿਖਾਈ ਕਰਾ ਦੀ ਆ।
ਚੱਲ ਕੋਈ ਨਹੀਂ, ਫੜਾ ਫੜਾ ਦੇ, ਫੜਾ ਦੇ।
ਪੈਸੇ ਕਹਿਣਾ। ਉਹ ਪੈਸੇ।
ਮੇਰੀ ਗੱਲ ਸੁਣ ਯਾਰ, ਉਰੇ ਉਰੇ ਪਹਿਲਾਂ ਮੇਰੀ ਗੱਲ ਸੁਣ, ਪਹਿਲਾਂ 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 ਮੇਰੀ ਸੁਣ।
ਸੁਣਦਾ।
ਉਨੇ ਬਾਈ ਤੈਨੂੰ ਚੱਲਦੀਆਂ ਬਾਬੇ ਦੇ ਬਸ ਗੱਲ ਖਤਮ, ਬਸ ਮੈਂ ਚੱਕਰਾਂ ਪੈਣਾ।
ਨਾ।
ਓਕੇ।
ਮੈਨੂੰ ਪਹਿਲਾਂ ਪਤਾ ਹੈ।
ਹਜੇ ਵੀ ਕਹਾ ਹੋਰ ਭਾਵ
ਹੋਰ।
ਤੇਰੇ ਮਨ ਦੀ ਗੱਲ ਬੁੱਝ ਗਿਆ ਉਹ।
ਹਾਂ, ਮੈਂ ਯਾਰ ਲੈ ਹੁਣ ਇਹਦੇ ਕੋਲ ਤਾਂ ਰਹਿਣਾ।
ਹੋਰ ਕੀ ਭਾਵ ਹੁਣ ਕੀ ਭਾਵ ਹੈ ਉਹਨੇ ਕਰ ਹੱਥ ਹੱਥ ਕਰ ਹੱਥ ਕਰ।
ਹੁਣ ਸਾਡੇ ਨਾਲ ਤੇ ਮਾਰੇਗਾ ਬਸ, ਹੋਰ ਕੀ ਹੈ।
ਉਹ ਜਾ ਵੇਚ ਲਾ ਬੱਕਰੇ ਨੂੰ ਮਰਜ਼ੀ।
ਮੈਂ ਲੈ ਯਾਰ ਮਿੱਠੂ, ਤੇਰੇ ਕੋਲ ਹੀ ਰਹਿਣਾ ਵਾ।
ਤੇਰੇ ਪੂਰੇ।
ਕੀ ਕਿਹਾ ਉਹ ਤਾਂ ਜਨੀ ਨੌ ਕਹਿੰਦਾ ਸਾਢੇ ਨੌ ਦਾ ਬੱਕਰਾ ਪਾ ਦੇ। ਸਿੱਧੀ ਗੱਲ ਹੈ, ਜੇ ਤੈਨੂੰ ਕੱਚੀ ਗੱਲ।
ਲਿਜਾਣਾ ਸਾਢੇ ਗਿਆਰਾਂ ਦਾ ਲੈ।
ਬਸ ਤੈਨੂੰ ਕਹਿ ਦੇ ਤੇਰਾ ਵਧੀਆ
ਦਸ ਦਾ ਲੈ ਜਾ। ਜਾ ਬਸ ਦਸ ਦਾ ਲੈ ਜਾ।
ਉਹ ਗੱਤ ਹੁਣ ਲੈ, ਇੱਕ ਮਿੰਟ ਖੜ ਜਾ। ਅਸੀਂ ਤਾਂ ਮੈਂ ਤਾਂ ਸੌ ਰੁਪਇਆ ਲਊਂਗਾ ਬਈ ਆਪ।
ਉਹਦਾ ਮੈਂ ਤੈਨੂੰ ਦੁੱਧ ਵਾਰ ਗੱਲ ਗੱਲ ਸੁਣ।
ਹੱਥ ਖੋਲ ਲੈ ਬਾਪੂ।
ਲੈ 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 ਲੈ।
ਨੌ ਸਾਢੇ ਨੌ ਦੇ ਵਿੱਚ ਲਿਖਾਈ ਉਹਦੀ ਹੈ।
ਨਾ ਲਿਖਾਈ ਮੈਂ ਆਪਦੇ ਕੋਲੋਂ ਨਾ ਦਸ ਦਾ ਦੇ, ਦਸ ਦਾ।
ਦੇ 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 ਦੇ।
ਹੱਟ ਦੇ ਯਾਰ।
ਨਾ ਲਿਖਾਈ ਮੈਂ ਆਪਦੇ ਕੋਲੋਂ, ਲਿਖਾਈ ਮੈਂ ਆਪਦੇ ਕੋਲੋਂ
ਚੱਲ ਖਾਈ ਤੇਰੀ ਆ ਫਿਰ ਦਸ ਚ।
ਨਾ ਸੌ ਆਪੋ ਆਪਣਾ।
ਦਸ ਤੇਰੀ ਆ।
ਨਾ ਆਪੋ ਆਪਣਾ। ਫੇਰ ਉਹੀ ਗੱਲ ਯਾਰ ਮਿੱਠੂ, ਤੂੰ ਤੈਨੂੰ ਨਹੀਂ
ਉਹ ਖੜ ਜਾ, ਸੌ ਪਿੱਛੇ ਬੱਕਰਾ ਰੱਖਣਾ।
ਮੈਂ ਕਿਉਂ ਛੱਡਦਾ ਸੌ? ਮੈਂ ਲਿਖਾਈ ਸੌ ਸੌ ਕਰਾਂਗਾ ਆਪੇ।
ਸੌ ਪਿੱਛੇ ਬੱਕਰਾ ਰੱਖ ਲਊ ਹੁਣ।
ਲੈ ਫੜ ਸੌ, ਪਹਿਲਾਂ ਫੜ ਲਾ ਆਪਦਾ।
ਮੈਂ ਪਹਿਲਾਂ ਬਖਾਣਾ ਮੇਰਾ ਦਿਮਾਗ ਖਿੱਲਿਆ।
ਫੇਰ ਦਸ ਦਾ ਦੂੰ ਪੂਰਾ।
ਰਹਿਣ ਦੇ, ਕੋਈ ਨਹੀਂ।
ਭਲ ਲਿਖਾਈ ਕਰ ਤੂੰ ਕਰ ਯਾਰ।
ਨਾ ਨਾ, ਫੇਰ ਤਾਂ ਇਹਨੂੰ ਉਹੀ ਗੱਲ।
ਸੌ ਪੈਸੇ ਕਿਉਂ ਕਰ?
ਹਾਂਜੀ ਹੈ।
ਸੌ ਯਾਰ ਤੂੰ ਆਪ।
ਹਾਂਜੀ ਹੈ, ਉਹ ਖੜ ਜਾ। ਹਾਂਜੀ ਹੈ, ਹਾਂਜੀ ਹੈ, ਹਾਂਜੀ ਹੈ।
ਦਸ।
ਉਹ ਚੱਲ ਫਿਰ ਆਪਣੇ ਉਹ ਨਹੀਂ
ਲਿਖਾਈ ਦਾ ਸੌ ਰੁਪਏ ਹੁਣ ਕੀ ਫਰਕ?
ਲੈ ਯਾਰ, ਮੈਂ ਸੌ ਸੌ ਆਪਣਾ ਆਪਣਾ।
ਲੋ ਬਈ, ਲਿਖਾਈ ਪਿੱਛੇ ਹਟ ਗਿਆ ਕੰਮ। ਦੇਖੀ ਜਾਂਦੇ ਕੀ
ਕਰਾਊਗਾ ਯਾਰ, ਕਰਾਊਗਾ।
ਮੰਡੀ ਧਨੌਲਾ ਜੀ।
ਖੋਲ ਲੋ, ਖੋਲ ਲੋ।
ਕੀ ਬਣਦਾ ਗਾ।
ਦਸ ਚੋਂ ਕਹਿੰਦਾ ਮੈਂ ਕਰਾ
ਮਿੱਠੂ ਨੇ ਕਰਾਇਆ।
ਖਰਾ ਕਰਦਾ ਕਰ ਯਾਰ।
ਫੜਾ ਪੈਸੇ।
ਉਹ ਦੇਊਗਾ
ਯਾਰ ਗਰਮ ਚਾਚਾ ਬਾਹਲਾ ਗਰਮ
ਰੁਪਈਆ ਚਾਹੇ ਦੋ ਸੌ ਦੇ ਦੀ, ਮੇਰੀ ਗੱਲ ਸੁਣ।
ਹੋਰ।
ਤੇਰਾ ਪੂਰੇ ਤੋਂ ਗਾਹਾਂ ਨੰਗਾ ਪਿਆ ਯਾਰ, ਗਾਹਾਂ ਵਾਲਾ ਸੋਚ।
ਖਰੀਦਿਆ। ਲੋ ਵੀ ਆਹ ਬੱਕਰਾ ਖਰੀਦਿਆ ਦਸ ਹਜ਼ਾਰ ਦਾ, ਦਸ ਹਜ਼ਾਰ ਦਾ ਖਰੀਦਿਆ। ਕਿਹੜਾ ਪਿੰਡ ਹੈ? ਮਲੇਰਕੋਟਲਾ। ਮਲੇਰਕੋਟਲੇ ਤੋਂ ਬਾਈ। ਦੇਖੋ ਬੱਕਰਾ ਵਧੀਆ। ਲੋ ਵੀ ਮਿੱਤਰੋ, ਖੀਰਾ ਨਾਲੇ ਖੀਰਾ ਬੱਕਰਾ ਜੀ।
ਬਹੁਤ ਵਧੀਆ ਬੱਕਰਾ ਜੀ, ਧਨੌਲਾ ਮੰਡੀ ਤੋਂ ਖਰੀਦਿਆ ਬਾਈ ਨੇ। ਬੱਕਰੀ ਦਾ ਸੌਦਾ ਹੁੰਦਾ। ਕਿਹੜੇ ਪਿੰਡੋਂ ਬੱਕਰੀ ਬਾਈ?
ਹੰਡਿਆਏ ਤੋਂ ਜੀ।
ਹੰਡਿਆਏ ਤੋਂ। ਖੀਰੀ ਆ?
ਹਾਂ ਜੀ।
ਲਓ ਬਾਈ, ਕਿਹੜਾ ਲੈਂਦਾ ਬਾਈ? ਕਿਵੇਂ ਖਾਣਾ?
ਠੀਕ ਹੈ ਜੀ।
ਬਣਾਣੀ ਉਸਲੇ ਕਿੰਨੇ ਮੰਗਿਆ ਬਾਈ?
ਸੋਲਾਂ ਹਜ਼ਾਰ।
ਸੋਲਾਂ ਹਜ਼ਾਰ।
ਦਸ ਲੱਗ ਗਿਆ।
ਸੋਲਾਂ ਹਜ਼ਾਰ ਬੱਕਰੀ ਦੇ ਮੰਗਿਆ ਜੀ। ਕਰ ਦੋ ਵੀਡੀਓ ਸ਼ੇਅਰ। ਧਨੌਲਾ ਮੰਡੀ ਛੰਨਾ ਰੋਡ ਆ ਜੀ।
ਕੱਲੀ ਬੱਕਰੀ ਕੱਲੀ ਬੱਕਰੀ ਹਾਂ ਵੀਹ। ਹਾਂ ਹਾਂ ਚਲੋ ਜੀ, ਤਾਂ ਪੱਚੀ ਵਾਲੀ ਬੱਕਰੀ ਪਾ।
ਪੱਚੀ ਹਜ਼ਾਰ।
ਦੋਨੇ ਕੱਲੀ ਕੱਲੀ ਦਾ ਕਿ ਮਰਨਾ ਅਗਲੇ ਨੇ।
ਪੱਚੀ ਹਜ਼ਾਰ ਰੁਪਿਆ ਬੱਕਰੀ ਤੇ ਲੱਗ ਚੁੱਕਾ ਜੀ। ਸਦੀਕ ਲਾ ਗਿਆ, ਸੋਨੇ ਨੇ ਲਾਤਾ ਬਾਈ, ਕਲਿਆਣ ਵਾਲੇ ਸੋਨੇ ਨੇ। ਬਹੁਤ ਫਸਟ ਕਲਾਸ ਬੱਕਰੀ ਹੈ ਜੀ। ਇੱਕ ਬੱਕਰਾ ਮਗਰ ਇੱਕ ਬੱਕਰੀ ਹੈ ਜੀ ਪੱਠ।
ਕਿਉਂ ਗੱਲ ਬੰਦ ਕਿ ਨਹੀਂ ਬੰਦੀ? ਹੋ ਕਿੱਥੇ ਮੈਨੂੰ ਫਿਰ ਦੱਸੋ ਜੀ।
ਖਾਲਾ ਫਰਕ ਕਹਿੰਦਾ।
ਫਰਕ ਕੀ ਕਹੀ ਜਾਂਦਾ, ਦੱਸਦਾ
ਦੱਸਦਾ ਦੱਸੇਗਾ ਫੇਰ ਹੀ ਆ ਜੀ।
ਹਾਂ, ਦੱਸ ਵੀ ਸਹੀ, ਫੇਰ ਹੀ ਫਰਕ ਨਿਕਲੂਗਾ।
ਖਾਲ ਘੜ ਘੜ ਛੱਡੀ ਇਹਨਾਂ ਦਾ।
ਖੱਬਲ ਕੱਢਦਾ ਨਹੀਂ ਵਿੱਚੋਂ।
ਫਰਕ ਵਾਲਾ ਬੱਕਰੇ ਦਾ ਕਹੀ ਜਾਂਦਾ ਫਰਕ ਵਾਲਾ।
ਫਾਇਦਾ ਹੁੰਦਾ ਸੌਦਾ ਬਾਈ, ਇਹਦਾ ਨਹੀਂ ਹੁੰਦਾ, ਇਹਦਾ ਹੁੰਦਾ।
ਆ ਬੱਕਰੀ
ਲਓ ਬਾਈ, ਲੰਗਰ ਵੀ ਚੱਲ ਪਿਆ ਇੱਥੇ। ਸੱਚੀ ਚੱਲ ਪਿਆ
ਲੰਗਰ? ਹਾਂ ਹਾਂ, ਆਪਣੇ ਵਾਸਤੇ, ਯੂਟਿਊਬਰਾਂ ਵਾਸਤੇ ਕਿੰਨੇ ਵਾਸਤੇ?
ਦਲਾਲਾਂ ਵਾਸਤੇ ਹੋਊ।
ਨਾ ਨਾ, ਦਲਾਲਾਂ ਵਾਸਤੇ ਨਹੀਂ।
ਮਿੱਠੂ ਵਰਗੇ ਵਾਸਤੇ ਹੋਊ।
ਇਹਨਾਂ ਦਾ ਜਾਂ ਲੌਂਗੋਵਾਲ ਜਾਈਏ ਨਾ ਜਾਈਏ ਮੌੜੀ ਵਾਲਾ ਡਾਕਟਰ ਵੀ ਆ ਕਹਿੰਦਾ, ਡਾਕਟਰ ਨੇ ਕਹਿੰਦਾ ਕਰ ਲਈ ਗੱਲ ਮੇਰੇ ਨਾਲ, ਕਹਿੰਦਾ ਵੀ ਆਪਣੀ ਮੰਡੀ ਆਉਣਾ ਵੀਰ, ਆਹ ਅੱਜ ਆਪਣੇ ਜਾਣਾ ਵਾ ਤੁੰਗ ਵਾਲੀ।
ਵੀਰਵਾਰ ਨੂੰ ਆ ਤਾਂ।
ਹੈ ਹਾਂ,
ਬੁੱਧਵਾਰ ਨੂੰ ਆ ਜਾ ਕਰੋ ਹੱਥ ਨੇ।
ਤੈਨੂੰ ਕਹਿੰਦਾ ਅੱਗੇ ਹਜ਼ਾਰ ਮਿਲਿਆ ਕਰੂ, ਕਹਿੰਦਾ ਆਪਦੀ ਜੇਬ ਚੋਂ ਦਿਆ ਕਰੂ ਮੈਂ ਆਥਣੇ ਅੱਜ ਤੁੰਗ ਵਾਲੀ ਚੱਲਾਂਗੇ ਰਾਤ ਕਢਾਏ ਕੇ।
ਹਾਂ,
ਰਾਤ ਰਹਿ ਕੇ ਤੜਕੇ ਚੱਕ।
ਆਪੀ ਜਦ ਤੜਕ ਲਿਓ ਗੱਡੀ ਤੇ ਉਹ
ਮੋਟਰ ਨਹੀਂ ਲੈ ਚੱਲਾਂਗੇ ਤੜਕੇ ਭਾਈ।
ਇਹ ਲੋੜ ਹੀ ਨਹੀਂ ਸਾਨੂੰ ਮੋਟਰਾਂ ਦੀ, ਕੀ ਲੋੜ ਆ ਜਾਂਦੀ ਆ ਉਹ ਡਾਕਟਰ ਕਹਿੰਦਾ ਮੇਰੀ ਜ਼ਿੰਮੇਵਾਰੀ ਹੈ ਤੇ ਤੁਹਾਨੂੰ ਹਜ਼ਾਰ ਮਿਲੂਗਾ।
ਠੀਕ ਆ ਫਿਰ।
ਮੋੜੀ ਕੀ ਹੈ? ਮੋੜੀ ਸਰਕਾਰੀ ਮੰਡੀ ਹੈ, ਕਿਹੜਾ
ਨੌ ਹਜ਼ਾਰ ਰੁਪਇਆ ਮੰਗਦਾ ਬਾਈ।
ਕਿਹਦਾ ਕਿੰਨਾ? ਕਿਹੜੀ ਦਾ?
ਅਸੀਂ ਤਾਂ ਹੁਣ ਮੌੜੀ ਜਾਇਆ ਕਰਾਂਗੇ।
ਨਾ ਨਾ,
ਮੌੜੀ ਜਾਇਆ ਕਰਾਂਗੇ।
ਮੈਂ ਦੱਸਿਆ ਵਾ ਮਾਮੇ ਕੋਲ ਸਤਾਰਾਂ ਹਜ਼ਾਰ ਦੀਆਂ ਲੈਤੀਆਂ ਦੋ।
ਮੋੜ ਤਾਂ ਆਪਣੇ ਜੋਗੇ ਨਾਲ ਹੀ ਆ ਜਾਂਦਾ।
ਹਾਂ, ਮੌੜੀ ਜੋਗੇ ਤੋਂ ਪੰਦਰਾਂ ਕਿਲੋਮੀਟਰ ਤਾਂ। ਹਾਂ,
ਜਿਆਦੀ ਆ ਭੈਣ ਨੂੰ ਗਾਹਾਂ ਵੇਚਣੀ।
ਬੱਕਰੀ ਵਧੀਆ ਭੈਣ ਦੀ, ਟੌਪ ਦੀ
ਲਵਾਂਗੇ, ਛੱਡ ਦੇ।
ਬੱਕਰੀ ਟੌਪ ਹੈ।
ਇਹ ਲਵਾਂਗੇ, ਮੈਂ ਇੰਨੀ ਗੱਲ ਆ ਪੱਚੀ ਹਜ਼ਾਰ ਦਾ ਨਹੀਂ ਜਾਂਦੀ, ਇਸ ਤੋਂ ਵੱਧ ਮੈਂ ਨਹੀਂ।
ਤਾਂ ਤਵਲਾ ਚੱਲਦਾ ਦਲਾਲੀ ਵਿੱਚ, ਹੁਣ ਤਾਂ ਪੈਸੇ ਨਾਲ ਲੱਗ ਗਏ।
ਬੱਕਰਾ ਜਿਹੜੀ ਬੱਕਰੀ
ਹੂੰ, ਉੱਥੋਂ ਲੈਤੀ ਸੀ ਮੈਂ ਲਾਲ ਬੱਕਰੀ ਭੈਣ ਦੀ ਬਾਜਵੇ ਮੰਡੀ।
ਉਹ ਤਾਂ ਦੇਖ ਬੱਕਰੀ ਜਮੇ ਨਵੀਂ ਬੱਕਰੀ ਹੋਈ ਨਾ, ਤੂੰ ਦੇਖਿਆ ਇਹਨਾਂ ਦਾ ਬੱਕਰੀ ਮੌੜੀ ਜਾ ਕਰੇ ਮੌੜੀ।
ਮੋੜੀ ਲੱਗਣ ਲੱਗੀ? ਕਿਹੜੇ ਮੋੜੀ?
ਆ ਹਾਂ, ਨਾ ਨਾ, ਮਰਨਾਲੇ ਨਾਲ ਨਹੀਂ, ਰੰਪ ਆਪਣਾ ਆਹ ਮਾਨਸਾ ਰੋਡ ਤੇ।
ਬਰਨਾਲੇ ਨਾਲ ਹੀ? ਇੱਕ ਤਾਂ ਮੋੜ ਆ ਇਹਦੇ ਨਾਲ ਹੀ ਆ।
ਮਾਨਸਾ ਤੇ ਮੌੜ ਮੰਡੀ ਤੇ ਮੱਝਾਂ ਹੀ ਲੱਗਦੀ ਰਾਮਪੁਰੇ ਤੋਂ ਪੰਦਰਾਂ ਕਿਲੋਮੀਟਰ।
ਇਹਦੇ ਕੈਂਚੀ ਦੇ ਨਾਲ।
ਰਾਮਪੁਰੇ ਤੋਂ ਪੰਦਰਾਂ ਕਿਲੋਮੀਟਰ।
ਪੱਖੋਂ ਕੈਂਚੀ ਕਿ ਨਹੀਂ?
ਨਾ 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 ਨਾ।
ਉਹ ਛਾਪਾ ਖੜਾ ਨਾ ਕਰਦੇ ਵੀਡੀਓ।
ਰੋਟੀ ਟੁੱਕ ਸਾਰਾ ਕੁਝ ਆ।
ਹਜ਼ਾਰ ਤੇ।
ਬਾਈ ਜੀ, ਤੁਹਾਨੂੰ ਬੱਕਰੀ ਮੰਡੀ ਧਨੌਲਾ ਕਿਵੇਂ ਲੱਗੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਦਿਓ ਆਪਣੇ ਨੂੰ, ਵੀਡੀਓ ਨੂੰ ਸਾਰੀ ਦੇਖ ਕੇ, ਤੇ ਅੱਗੇ ਤੋਂ ਤੁਹਾਨੂੰ ਇਦੋਂ ਵੀ ਵਧੀਆ ਵੀਡੀਓ ਦਿਖਾਵਾਂਗੇ। ਓਨਾ ਚਿਰ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ ਜੀ। ਫੇਰ ਮਿਲਾਂਗੇ ਅਗਲੀ ਮੰਡੀ ਦੇ ਵਿੱਚ ਤੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਬਾਈ ਜੀ ਸਾਰਿਆਂ ਦਾ।